ਹਾਂਜੀ ਬਾਈ ਜੀ।
ਹੈਲੋ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਖਾਲਸਾ ਜੀ, ਮੈਂ ਗੁਰਚਰਨ ਸਿੰਘ ਰਾਜੂ ਹੋ ਰਿਹਾ, ਐਨ ਜੀ ਓ Fikarmand media ਤੋਂ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਵੀ ਤੁਸੀਂ ਕਾਫੀ ਸਮੇਂ ਤੋਂ ਟਾਵਰ ਤੇ ਬੈਠ ਕੇ ਸੰਘਰਸ਼ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਤੁਹਾਡੀ ਨਾ ਰਿਕਾਰਡਿੰਗ ਕਰ ਰਿਹਾ।
ਠੀਕ ਹੈ ਜੀ, ਠੀਕ ਹੈ, ਕਰ ਲਓ ਜੀ।
ਵੀ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਰਿਹਾ ਵੀ ਮੈਂ ਤੁਹਾਡੀ ਰਿਕਾਰਡਿੰਗ ਕਰ ਰਿਹਾ ਵੀ ਆਪਾਂ ਇਹ ਚੈਨਲ ਤੇ ਲਾਉਣ ਵਾਸਤੇ।
ਠੀਕ ਹੈ ਜੀ, ਠੀਕ ਹੈ, ਕਰ ਲਓ ਜੀ, ਕਰ
ਤੇ ਮੈਂ ਬੇਨਤੀ ਕਰਦਾ ਸੀ, ਮੈਂ ਤੁਹਾਡੀ ਰਿਕਾਰਡਿੰਗ ਕਰ ਰਿਹਾ ਹਾਂ।
ਕਰ ਲਓ ਜੀ, ਕਰ।
ਠੀਕ ਹੈ ਜੀ, ਧੰਨਵਾਦ। ਅੱਛਾ ਜੀ, ਸਭ ਤੋਂ ਪਹਿਲਾਂ ਤਾਂ ਬੇਨਤੀ ਇਹ ਹੈ ਜੀ, ਆਪਣੇ ਟਾਵਰ ਤੇ ਬੈਠਣ ਦਾ ਜਿਹੜਾ ਤੁਸੀਂ ਸੰਘਰਸ਼ ਸ਼ੁਰੂ ਕੀਤਾ ਹੈ, ਕਿੰਨਾ ਸਮਾਂ ਹੋ ਗਿਆ ਇਹਨੂੰ ਜੀ?
ਹਾਂਜੀ ਹਾਂਜੀ। ਇਸ ਨੂੰ ਬਾਈ ਜੀ ਸਵਾ ਪੰਜ ਮਹੀਨੇ ਹੋ ਗਏ ਮਤਲਬ ਉੱਪਰ ਬੈਠਿਆਂ ਨੂੰ। ਲਾ ਲਓ ਵੀ ਛੇਵਾਂ ਮਹੀਨਾ।
ਉੱਪਰ ਬੈਠਿਆਂ ਨੂੰ
ਹਾਂਜੀ ਹਾਂਜੀ, ਗਿਆਰਾਂ ਤਰੀਕ ਨੂੰ ਪੰਜ ਮਹੀਨੇ ਪੂਰੇ ਹੋ ਕੇ ਛੇਵਾਂ ਮਹੀਨਾ ਚੱਲ ਰਿਹਾ ਹੁਣ।
ਹਾਂਜੀ, ਛੇਵਾਂ ਮਹੀਨਾ ਚੱਲ ਰਿਹਾ ਜੀ।
ਹਾਂਜੀ ਹਾਂਜੀ।
ਤੇ ਇਸ ਤੋਂ ਪਹਿਲਾਂ ਕੋਈ ਇਹ ਟਾਵਰ ਤੇ ਬੈਠਣ ਦਾ ਜਿਹੜਾ ਤੁਹਾਡਾ ਇਹ ਹੈਗਾ ਭੁੱਖ ਹੜਤਾਲ ਵਗੈਰਾ ਜਾਂ ਵੈਸੇ ਕਿਵੇਂ ਸੰਘਰਸ਼ ਸ਼ੁਰੂ ਕੀਤਾ ਸੀ, ਪਹਿਲਾਂ ਕਿਵੇਂ ਹੋਇਆ ਤੇ ਹੁਣ ਕਿੱਥੋਂ ਤਾਈਂ ਪਹੁੰਚਿਆ ਜੀ?
ਦੇਖੋ ਜੀ, ਜਦੋਂ ਚੜ੍ਹੇ ਆਪਾਂ ਉਦੋਂ ਚਲੋ ਮੈਨੂੰ ਇਹ ਸੀ ਵੀ ਉਰੇ ਜੰਗਲ ਪਾਣੀ ਜਾਣ ਦੀ ਕਿਉਂ ਜਗ੍ਹਾ ਬੜੀ ਘੱਟ ਹੈ।
ਜੀ।
ਇਹ ਲਾ ਲਓ ਵੀ ਦੋ ਫੁੱਟ ਚੌੜੀ ਹੈ, ਛੇ ਫੁੱਟ ਲੰਮੀ ਹੈ ਜਗ੍ਹਾ, ਤਾਂ ਉਰੇ ਬੈਠਣਾ ਕਰਨਾ ਬੜਾ ਮੁਸ਼ਕਲ ਸੀ।
ਜੀ। ਜੀ।
ਤਾਂ ਉਦੋਂ ਮੈਂ ਸ਼ੁਰੂ ਦੇ ਵਿੱਚ ਚਾਹ ਪਾਣੀ ਜਾਂ ਜੂਸ ਵਗੈਰਾ ਪੰਤਾਲੀ ਦਿਨ ਮੈਂ ਅੰਨ ਬਿਲਕੁਲ ਨਹੀਂ ਛਕਿਆ ਸੀ।
ਜੀ।
ਚਲੋ ਉਸ ਤੋਂ ਬਾਅਦ ਫਿਰ ਮੈਨੂੰ ਜਿਹੜੇ ਸਿੱਖ ਭਰਾ ਥੱਲੇ ਇਕੱਠੇ ਹੋਏ ਸੀ ਉਹ ਕਹਿੰਦੇ ਵੀ ਅੱਗੇ ਠੰਡ ਆ ਰਹੀ ਹੈ, ਵੀ ਤੁਸੀਂ ਅੰਨ ਪਾਣੀ ਛਕਣਾ ਸ਼ੁਰੂ ਕਰੋ।
ਹੂੰ ਜੀ।
ਮੈਂ ਕਿਹਾ ਚਲੋ ਕੋਈ ਨਹੀਂ, ਗੁਰੂ ਮਹਾਰਾਜ ਦੀ ਜੋ ਆਗਿਆ, ਹਜੇ ਕਿਹੜਾ ਆਪਾਂ ਕੋਈ ਭੁੱਖ ਹੜਤਾਲ ਰੱਖੀ ਹੈ, ਇਹ ਤਾਂ ਆਪਾਂ ਸਿਰਫ ਜੰਗਲ ਪਾਣੀ ਜਾਣ ਦੀ ਪ੍ਰੋਬਲਮ ਕਰਕੇ ਆਪਾਂ ਇਹ ਡਿਸੀਜਨ ਲਿਆ ਵੀ ਅੰਨ ਛਕਣਾ ਹੀ ਨਹੀਂ।
ਜੀ। ਹੂੰ ਤੇ ਅੱਛਾ।
ਚਲੋ ਉਸ ਤੋਂ ਬਾਅਦ ਬਾਈ ਜੀ ਮਤਲਬ ਸਿਸਟਮ ਚਲੋ ਡਸਟਬਿਨ ਵਗੈਰਾ ਲਿਫਾਫੇ ਲਫੂਫੇ ਮੰਗਾ ਕੇ, ਫੌਜੀ ਬੰਦੇ ਆ, ਲਾ ਲਾਣੇ ਆ ਜੁਗਾੜ, ਕੋਈ ਵੱਡੀ ਗੱਲ ਨਹੀਂ।
ਹੂੰ ਹੂੰ ਜੀ ਜੀ ਹੂੰ
ਫਿਰ ਮੈਂ ਪੰਤਾਲੀ ਦਿਨਾਂ ਬਾਅਦ ਇੱਕ ਟਾਈਮ ਪ੍ਰਸ਼ਾਦਾ ਸਟਾਰਟ ਕੀਤਾ ਸੀ ਸ਼ਾਮ ਨੂੰ।
ਜੀ।
ਚੌਵੀ ਘੰਟਿਆਂ ਬਾਅਦ ਮੇਰੇ ਕੋਲ ਬੰਦਾ ਆਉਂਦਾ ਸੀ, ਉਹ ਮੈਨੂੰ ਪ੍ਰਸ਼ਾਦਾ ਤੇ ਚਾਹ ਦੇ ਜਾਂਦਾ ਸੀ
ਉੱਪਰ ਦੇ ਕਿਹਾ ਜਾਂਦਾ ਸੀ ਜੀ?
ਉੱਪਰ ਜੀ। ਹਾਂ,
ਠੀਕ ਹੈ ਜੀ। ਇਹ ਤੁਹਾਡਾ ਆਪਣਾ ਕੋਈ ਜਥੇਬੰਦੀ ਦਾ ਸੰਸਥਾ ਦਾ ਸੀਗਾ ਸੇਵਾਦਾਰ ਜਾਂ ਕੋਈ ਅਧਿਕਾਰੀਆਂ ਵੱਲੋਂ, ਸਰਕਾਰ ਵੱਲੋਂ, ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਵੱਲੋਂ ਹੈ ਜੀ?
ਉਸ ਤੋਂ ਨਹੀਂ ਨਹੀਂ ਬਾਈ ਜੀ, ਆਪਣੇ ਸਿੱਖ ਭਾਈ ਨੇ, ਆਪਣੇ ਪੰਥ ਦੇ ਹੀ ਸੇਵਾਦਾਰ ਨੇ ਭਾਈ।
ਸੇਵਾਦਾਰ, ਹਾਂ।
ਹਾਂਜੀ ਹਾਂਜੀ, ਭਾਈ ਗੁਰਜੰਟ ਸਿੰਘ ਭਾਈ ਪ੍ਰਗਟ ਸਿੰਘ, ਇਹ ਦੋ ਬੰਦੇ ਹੁਣ ਸੇਵਾ ਕਰ ਰਹੇ ਨੇ।
ਜੀ। ਜੀ।
ਸ਼ੁਰੂ ਦੇ ਵਿੱਚ ਸਭ ਤੋਂ ਪਹਿਲਾਂ ਭਾਈ ਗੁਰਜੰਟ ਸਿੰਘ ਲੱਗਿਆ ਸੀ ਚੜ੍ਹਨ।
ਜੀ।
ਉਹ ਆਪਣੀ ਮਤਲਬ ਬਿਜਲੀ ਮਹਿਕਮੇ ਦੇ ਵਿੱਚ ਵੀ ਡਿਊਟੀ ਪ੍ਰਾਈਵੇਟ ਤੌਰ ਤੇ ਕਰ ਰਹੇ।
ਹੂੰ
ਪਰ ਉਹਨੇ ਪੰਥ ਨੂੰ ਪਹਿਲ ਦਿੱਤੀ। ਉਹ ਕਹਿੰਦਾ ਵੀ ਜੇ ਬੰਦਾ ਟਾਵਰ ਤੇ ਬੈਠ ਸਕਦਾ ਗੁਰੂ ਵਾਸਤੇ ਤਾਂ ਅਸੀਂ ਸੇਵਾ ਵੀ ਨਹੀਂ ਕਰ ਸਕਦੇ।
ਹੂੰ
ਤਾਂ ਉਹ ਅੱਗੇ ਆਇਆ, ਤਾਂ ਉਹ ਪਹਿਲੇ ਦਿਨ ਦਾ ਹੀ ਨਾਲ ਚੱਲ ਰਿਹਾ ਬਾਈ ਜੀ।
ਜੀ।
ਫਿਰ ਮਹੀਨੇ ਡੇਢ ਕੁ ਮਹੀਨੇ ਬਾਅਦ ਜਦੋਂ ਪ੍ਰਸ਼ਾਦਾ ਸਟਾਰਟ ਕਰਿਆ, ਫਿਰ ਪ੍ਰਗਟ ਸਿੰਘ ਸ਼ੁਰੂ ਹੋ ਗਿਆ।
ਹੂੰ
ਉਹ ਕਹਿੰਦੇ ਵੀ ਸ਼ਾਮ ਨੂੰ ਤੂੰ ਪ੍ਰਸ਼ਾਦੇ ਦੇ ਆਇਆ ਕਰ, ਮੈਂ ਸਵੇਰ ਨੂੰ ਚਾਹ ਦੇ ਆਇਆ ਕਰੂੰਗਾ।
ਹੂੰ ਜੀ ਜੀ
ਤਾਂ ਹੁਣ ਜੋ ਫਿਰ ਡੇਢ ਮਹੀਨੇ ਬਾਅਦ ਇਸ਼ਨਾਨ ਵੀ ਕੀਤਾ, ਹੁਣ ਮੈਂ ਦਸ ਕੁ ਦਿਨਾਂ ਬਾਅਦ ਇਸ਼ਨਾਨ ਕਰਦਾ।
ਠੀਕ ਹੈ।
ਠੀਕ ਹੈ ਜੀ। ਤਾਂ ਉਹ ਪ੍ਰਗਟ ਸਿੰਘ ਦੀ ਹੁਣ ਡਿਊਟੀ ਹੈ, ਉਹਨੇ ਸਵੇਰੇ ਪਹਿਲਾਂ ਚਾਹ ਦੇ ਕੇ ਜਾਣੀ ਹੈ।
ਇਹ ਮੋਰਚਾ ਦਿਨ ਰਾਤ ਦਾ ਹੀ ਸਰ ਚੱਲ ਰਿਹਾ ਬਾਬਾ ਜੀ?
ਦਿਨ ਰਾਤ ਦਾ ਜੀ, ਦਿਨ ਰਾਤ ਦਾ। ਆਪਾਂ ਗਿਆਰਾਂ ਅਕਤੂਬਰ ਦੇ ਚੜੇ ਹੋਏ ਆ, ਉਦੋਂ ਮੁੜ ਕੇ ਆਪਾਂ ਥੱਲੇ ਪੈਰ ਨਹੀਂ ਪਾਇਆ।
ਜੀ। ਅੱਛਾ, ਬੇਨਤੀ ਸੀ ਆਪਣਾ ਥੋੜਾ ਜਿਹਾ ਐਡਰੈਸ ਦੱਸ ਦਿਓ ਪਹਿਲਾਂ ਹੀ, ਨਾਮ ਪੂਰਾ ਪ੍ਰੋਪਰ ਤੌਰ ਤੇ।
ਇਹ ਵੀਰ ਜੀ ਡਿਸਟ੍ਰਿਕਟ ਜ਼ਿਲ੍ਹਾ ਦਾ ਪੈਂਦਾ ਜੀ ਪਟਿਆਲਾ
ਜੀ।
ਤਹਿਸੀਲ ਸਮਾਣਾ। ਇਹ ਸਮਾਣਾ ਸ਼ਹਿਰ ਦੇ ਵਿੱਚ ਪੁਰਾਣੀ ਤਹਿਸੀਲ ਦੇ ਬਿਲਕੁਲ ਸਾਹਮਣੇ ਬੀ ਐਸ ਐਨ ਐਲ ਦਾ ਟਾਵਰ ਹੈ, ਉਹਦੇ ਉੱਪਰ ਬੈਠੇ ਆ।
ਠੀਕ ਹੈ ਜੀ। ਜੀ ਜੀ।
ਇਹਦੀ ਕਰੀਬ ਉਚਾਈ ਹੈ ਜਿਹੜੀ ਉਹ ਚਾਰ ਸੌ ਤੋਂ ਸਵਾ ਚਾਰ ਸੌ ਫੁੱਟ ਹੈ।
ਠੀਕ ਹੈ।
ਠੀਕ ਹੈ ਜੀ। ਤੇ ਸਾਹਮਣੇ ਪਾਰਕ ਹੈ, ਉੱਤੇ ਆਪਣਾ ਮੋਰਚਾ ਪਾਰਕ ਦੇ ਵਿੱਚ ਚੱਲ ਰਿਹਾ।
ਠੀਕ ਹੈ। ਤੇ ਆਪਾਂ ਜੇ ਆਪਾਂ ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਸਰਕਾਰ ਦੀ ਗੱਲ ਕਰੀਏ, ਇਹਨਾਂ ਨੇ ਕਹਿੰਦੇ ਸੀਗੇ ਕਿਸਾਨਾਂ ਦੀ, ਕਿਰਤੀਆਂ ਦੀ, ਕਾਮਿਆਂ ਦੀ, ਮਜ਼ਦੂਰਾਂ ਦੀ ਤੇ ਏਦਾਂ ਪੰਥ ਦੀ ਗੱਲ ਕਰਾਂਗੇ, ਦੋ ਜਿਹੜੇ ਬੇਅਦਬੀਆਂ ਦੇ ਹੈਗੇ ਦੋਸ਼ੀ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਬੰਦੀ ਸਿੰਘਾਂ ਦੀ ਗੱਲ ਕੀਤੀ ਸੀ, ਬੜੇ ਵਾਅਦੇ ਕਰੇ ਸੀ।
ਹਾਂਜੀ।
ਸਾਡੀਆਂ ਸਰਕਾਰਾਂ ਜਿਹੜੀਆਂ ਪਿੰਡਾਂ 'ਚੋਂ ਚੱਲਣਗੀਆਂ, ਸੱਥਾਂ 'ਚੋਂ ਚੱਲਣਗੀਆਂ। ਸਰਕਾਰ ਦਾ ਰੁੱਖ ਤੇ ਪ੍ਰਸ਼ਾਸਨ ਦਾ ਕਿਹੋ ਜਿਹਾ ਰਿਹਾ ਤੁਹਾਡੇ ਨਾਲ ਜੀ?
ਮੇਰੇ ਨਾਲ ਬਾਈ ਜੀ ਦੇਖੋ, ਜਦੋਂ ਆਪਾਂ ਪੰਥ ਦੀ ਗੱਲ ਕਰਨੀ ਹੈ, ਗੁਰੂ ਗ੍ਰੰਥ ਦੀ ਗੱਲ ਕਰਨੀ ਹੈ, ਤਾਂ ਆਪਾਂ ਨੂੰ ਕੋਈ ਵੀ ਘੱਟ ਨਹੀਂ ਗੁਜ਼ਾਰਦਾ, ਹਨਾ, ਕਿਉਂਕਿ ਪੰਥ ਅੱਜ ਸੁੱਤਾ ਪਿਆ, ਐਸਜੀਪੀਸੀ ਸੁੱਤੀ ਪਈ ਹੈ, ਉਹਦਾ ਬਿਲਕੁਲ ਧਿਆਨ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਕਣ ਕਨੀ।
ਜੀ। ਜੀ ਜੀ। ਹੂੰ
ਠੀਕ ਹੈ ਜੀ। ਜਥੇਬੰਦੀਆਂ ਸੁੱਤੀਆਂ ਪਈਆਂ ਨੇ, ਜਿੱਦਾਂ ਦਾ ਮੈਂ ਚੜ੍ਹਿਆ ਕਿਸੇ ਨੇ ਸਾਥ ਨਹੀਂ ਦਿੱਤਾ।
ਜੀ। ਅੱਛਾ, ਜੇ ਆਪਾਂ ਜਥੇਬੰਦੀਆਂ ਦੀ ਗੱਲ ਕਰੀਏ, ਪੰਥ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਆਪਣੀਆਂ, ਉਹਨਾਂ ਦਾ ਤੁਹਾਨੂੰ ਪੂਰਨ ਸਹਿਯੋਗ ਕਿੰਨਾ ਕੁ ਰਿਹਾ ਜੀ?
ਤੇ ਹਾਂਜੀ ਹਾਂਜੀ। ਦੇਖੋ ਜੀ, ਇੱਕ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੈ,
ਜੀ।
ਉਹ ਜ਼ਰੂਰ ਸਾਥ ਦੇ ਰਹੇ ਨੇ।
ਅੱਛਾ।
ਬਾਕੀ ਜੋ ਉਰੇ ਪਹਿਲੇ ਦਿਨ ਤੋਂ ਬਾਬੇ ਸਾਥ ਦੇ ਰਹੇ ਨੇ, ਬਾਬਾ ਮਰਿਆਦਾ ਜੀ ਹੋ ਗਏ,
ਜੀ।
ਬਾਬਾ ਬੂਟਾ ਸਿੰਘ ਹੋ ਗਏ, ਇਹ ਮੋਰਚੇ ਦੇ ਵਿੱਚ ਹਿੱਸਾ ਪਾ ਰਹੇ ਨੇ, ਚੱਲ ਰਹੇ ਨੇ।
ਜੀ। ਹੂੰ
ਠੀਕ ਹੈ ਜੀ। ਬਾਕੀ ਬਹੁਤੇ ਆਏ ਨੇ ਮੋਰਚਾ ਖਰਾਬ ਕਰਨ, ਉਹ ਮੋਰਚਾ ਖਰਾਬ ਕਰਕੇ ਚਲੇ ਗਏ।
ਅੱਛਾ, ਇਸ ਤੋਂ ਪਹਿਲਾਂ ਵੀ ਤੁਸੀਂ ਆਪਣੀ ਇਹਨਾਂ ਜਥੇਬੰਦਕ ਢਾਂਚੇ, ਧਾਰਮਿਕ ਜਥੇਬੰਦੀਆਂ ਪ੍ਰਤੀ ਪ੍ਰੋਪਰ ਤੌਰ ਤੇ ਧਰਨੇ ਮੁਜ਼ਾਹਰੇ ਜਾਂ ਮੋਰਚੇ ਦੇ ਵਿੱਚ ਜਾਂਦੇ ਰਹੋ, ਪਹਿਲਾਂ ਸੇਵਾਵਾਂ ਨਿਭਾਉਂਦੇ ਰਹੇ ਹੋ?
ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਆਪਣੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਬਾਰਾਂ ਅਕਤੂਬਰ ਨੂੰ ਹੀ ਹੋਈ ਸੀ, ਮੈਂ ਉਸੇ ਡੇਟ ਨੂੰ ਮੁੱਖ ਰੱਖ ਕੇ ਚੜਿਆ ਸੀ ਦੋ ਹਜ਼ਾਰ ਪੰਦਰਾਂ
ਜੀ। ਜੀ। ਜੀ।
ਜਵਾਹਰਕੇ ਤੋਂ ਜਦੋਂ ਆਪਣੇ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਨੇ।
ਹਾਂ।
ਠੀਕ ਹੈ, ਉੱਥੇ ਅਸੀਂ ਬਰਗਾੜੀ ਦੇ ਵਿੱਚ ਵੀ ਮੋਰਚੇ ਦੇ ਵਿੱਚ ਰਿਹਾ
ਜੀ।
ਤੇ ਜਿੱਥੇ ਵੀ ਮਤਲਬ ਬੇਅਦਬੀ ਹੁੰਦੀ ਸੀ ਉੱਥੇ ਵੀ ਜਾਂਦੇ ਹੁੰਦੇ ਸੀ।
ਹੂੰ।
ਤਾਂ ਬੜਾ ਦਰਦ ਸੀ ਇੱਕ ਵੀ ਆਪਾਂ ਆਪਣੇ ਗੁਰੂ ਪ੍ਰਤੀ ਕੁਝ ਵੀ ਨਹੀਂ ਕਰ ਸਕਦੇ।
ਹੂੰ।
ਤਾਂ ਚਲੋ ਇਹ ਉਮੀਦ ਸੀ ਵੀ ਚਲੋ ਇਹ ਸਰਕਾਰ ਕਹਿ ਰਹੀ, ਆਮ ਆਦਮੀ ਪਾਰਟੀ ਵਾਲੇ ਸਾਰੇ ਭਗਵੰਤ ਮਾਨ ਸੀਐਮ, ਬਾਕੀ ਕੇਜਰੀਵਾਲ, ਇਹਨਾਂ ਦੇ ਬਿਆਨ ਅੱਜ ਵੀ YouTube ਤੇ ਪਏ ਨੇ।
ਹੂੰ ਹੂੰ
ਇਹ ਕਹਿੰਦੇ ਸੀ ਵੀ ਚੌਵੀ ਘੰਟਿਆਂ ਦੇ ਵਿੱਚ ਅਸੀਂ ਬੇਅਦਬੀ ਵਾਲਿਆਂ ਨੂੰ ਅੰਦਰ ਦੇਵਾਂਗੇ, ਇੱਕ ਸਖਤ ਕਾਨੂੰਨ ਬਣਾਵਾਂਗੇ ਜਿਹਦੇ ਨਾਲ ਕੋਈ ਬੇਅਦਬੀ ਕਰਨ ਦੀ ਸੋਚੂਗਾ ਵੀ ਨਹੀਂ।
ਜੀ। ਹੂੰ ਹਾਂ ਹੂੰ ਅੱਛਾ, ਤੁਸੀਂ ਤੁਹਾਡੀ ਮੁੱਖ ਮੰਗ ਜਿਹੜੀ ਬੇਅਦਬੀ ਨੂੰ ਲੈ ਕੇ ਕੀ ਮੁੱਖ ਮੁੱਖ ਮੰਗ ਕੀ ਹੈ ਜੀ ਆਪਣੀ?
ਪਰ ਜਦੋਂ ਮੇਰੀ ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋ ਰਹੀ ਹੈ
ਜੀ,
ਉਸ ਬੇਅਦਬੀ ਦੀ ਸਜ਼ਾ ਇਸ ਟਾਈਮ ਹੈਗੀ ਦੋ ਸੌ ਪਚਾਨਵੇਂ ਦੇ ਅਧੀਨ ਤੇ ਤਿੰਨ ਸਾਲ
ਜੀ।
ਨਾਲ ਦੀ ਨਾਲ ਜ਼ਮਾਨਤ ਹੈ ਤੇ ਦਸ ਪੰਦਰਾਂ ਨਾਲ ਗਨਮੈਨ ਨੇ, ਜਿਪਸੀ ਨਾਲ ਹੈ।
ਜੀ।
ਤਾਂ ਫਿਰ ਬੇਅਦਬੀ ਕਰਨ ਵਾਲੇ ਨੂੰ ਕੋਈ ਖਿਆਈ ਹੈ ਨਹੀਂ।
ਜੀ।
ਠੀਕ ਹੈ ਜੀ, ਨਾ ਜੇਲ੍ਹ ਦਾ ਡਰ, ਨਾਲ ਦੀ ਨਾਲ ਜ਼ਮਾਨਤ ਹੈ।
ਹਾਂਜੀ ਹਾਂਜੀ। ਹੂੰ
ਫਿਰ ਅਸੀਂ ਸਿੱਖਾਂ ਜਿਹੜੇ ਉਹਦੇ ਮੂੰਹ ਕਨੀ ਦੇਖਦੇ ਆ ਵੀ ਯਾਰ ਇਹਨੇ ਤਾਂ ਆਪਦੀ ਟੌਰ ਬਣਾ ਲਈ, ਨਾਲ ਪੰਦਰਾਂ ਗਨਮੈਨ ਮਿਲ ਗਏ, ਜਿਪਸੀ ਮਿਲ ਗਈ ਪੰਜਾਬ ਪੁਲਿਸ ਦੀ।
ਹੂੰ ਹੂੰ ਹੂੰ
ਤਾਂ ਬੇਅਦਬੀ ਕਰਨ ਵਾਲੇ ਨੂੰ ਬਾਈ ਜੀ ਫਿਰ ਕੀ ਔਖਾ ਹੈ, ਨਾਲ ਪੈਸਾ ਮਿਲਦਾ, ਨਾਲ ਟੌਰ ਮਿਲਦੀ ਹੈ।
ਹੂੰ
ਫਿਰ ਪੰਥ ਦੀ ਸਭ ਤੋਂ ਵੱਡੀ ਨਲਾਇਕੀ ਹੈ ਵੀ ਉਹਨੂੰ ਪੰਥ ਅੱਖਾਂ ਮੀਚ ਕੇ ਭੂਕ ਨੀਂਦ ਸੁੱਤਾ ਪਿਆ, ਉਹਨੂੰ ਦੇਖਦਾ ਰਹਿ ਰਿਹਾ, ਅੱਖਾਂ ਦੇ ਸਾਹਮਣੇ ਬੇਅਦਬੀਆਂ ਹੋ ਰਹੀਆਂ ਨੇ, ਜਾਰੀ ਨੇ, ਪੰਜ ਸੌ ਤੋਂ ਉੱਪਰ ਬੇਅਦਬੀਆਂ ਹੋ ਗਈਆਂ।
ਠੀਕ ਹੈ ਜੀ।
ਠੀਕ ਹੈ ਜੀ। ਤਾਂ ਮੈਂ ਭਾਈ ਇੱਕ ਨਿਮਾਣਾ ਜਿਹਾ ਬੰਦਾ, ਨਾ ਤਾਂ ਮੈਂ ਕਿਸੇ ਜਥੇਬੰਦੀ ਨਾਲ ਜੁੜ ਕੇ ਚੱਲਿਆ।
ਹੂੰ ਜੀ।
ਮੇਰੀ ਨਾ ਇੱਕ ਆਜ਼ਾਦ ਸੋਚ ਹੈ ਗੁਰੂ ਪ੍ਰਤੀ ਵੀ ਗੁਰੂ ਸਾਹਿਬ ਦਾ ਬੱਚਾ ਮੈਂ, ਗੁਰੂ ਸਾਹਿਬ ਦਾ ਕੂਕਰ ਹਾਂ, ਮੈਂ ਕਿਸੇ ਦੁਨਿਆਵੀ ਬੰਦੇ ਦੇ ਥੱਲੇ ਲੱਗ ਕੇ ਨਹੀਂ ਚੱਲਣਾ, ਆਜ਼ਾਦ ਸੇਵਾ ਕਰਨੀ ਹੈ ਪੰਥ ਦੀ।
ਹੂੰ ਹੂੰ ਜੀ। ਹੂੰ ਹੂੰ
ਠੀਕ ਹੈ ਜੀ। ਤਾਂ ਜਦੋਂ ਵੀ ਬਸ ਕਿਤੇ ਬੇਅਦਬੀ ਹੋਣੀ, ਮੇਰਾ ਬੜਾ ਹਿਰਦਾ ਬਲੁੰਦਰਿਆ ਜਾਂਦਾ ਸੀ। ਚਲੋ ਗੁਰੂ ਨੇ ਕਿਰਪਾ ਕਰਤੀ, ਰਸਤਾ ਦਿਖਾਇਆ ਦਾਤਾ ਜੀ ਨੇ, ਚਾੜ ਤੇ ਥੱਲੇ।
ਹੂੰ
ਬਾਈ ਜੀ ਹੁਣ ਗਰਾਊਂਡ ਤੇ ਕੁਝ ਕਰ ਨਹੀਂ ਦਿੰਦੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਠੀਕ। ਅੱਛਾ ਖਾਲਸਾ ਜੀ, ਜਿਵੇਂ ਕਿ ਇੱਕ ਆਪਣਾ ਨਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹ ਕਾਫੀ ਮੁੱਦੇ ਚੱਕ ਰਹੇ ਨੇ ਸਿੱਖ ਇਤਿਹਾਸ ਨੂੰ ਸਮਰਪਿਤ, ਤੇ ਜਾਂ ਆਪਣੇ ਹੁਣ ਐਮਪੀ ਸਾਹਿਬ ਬਣੇ ਨੇ ਅੰਮ੍ਰਿਤਪਾਲ ਸਿੰਘ ਖਾਲਸਾ, ਹਨਾ, ਉਹਨਾਂ ਦੀ ਉਹ ਜਥੇਬੰਦੀ ਸੀ ਆਪਣਾ ਕੀ ਲੈਂਦੇ ਆ ਬਣਾਈ ਸੀ ਨਵੀਂ ਜਥੇਬੰਦੀ ਪੰਜਾਬ।
ਹਾਂਜੀ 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 ਨਹੀਂ ਨਹੀਂ, ਅੰਮ੍ਰਿਤਪਾਲ ਜਿਹੜਾ ਜੇਲ੍ਹ 'ਚ ਹੈ ਨਾ, ਉਹਦੀ ਹੁਣ ਨਵੀਂ ਪਾਰਟੀ ਬਣੀ ਹੈ।
ਹਾਂਜੀ,
ਆਪਣਾ ਅਕਾਲੀ ਦਲ ਵਾਰਸ ਪੰਜਾਬ ਦੇ।
ਵਾਰਸ ਪੰਜਾਬ, ਹਾਂ, ਜਿਹੜੀ ਪਹਿਲਾਂ ਆਪਣੀ ਜਥੇਬੰਦੀ ਸੀ, ਚਲੋ ਪਾਰਟੀ ਦਾ ਹੁਣ ਐਲਾਨ ਕੀਤਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਵਾਰਸ ਪੰਜਾਬ ਦੇ।
ਵਾਰਸ ਪੰਜਾਬ ਦੇ ਜਿਹੜੀ ਸੀ, ਵਾਰਸ ਪੰਜਾਬ ਦੇ ਜਿਹੜੀ ਸੀ ਆਪਣੀ ਅੰਮ੍ਰਿਤਪਾਲ ਸਿੰਘ ਦੀ ਖਾਲਸਾ ਜੀ ਨੇ ਬਣਾਈ ਸੀ ਜਥੇਬੰਦੀ, ਉਹ ਕਾਫੀ ਸਮਰਪਿਤ ਸੀ ਇਹਨਾਂ ਕੰਮਾਂ ਨੂੰ।
ਹਾਂਜੀ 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 ਹਾਂ।
ਉਹਨਾਂ ਦਾ ਤੁਹਾਡੇ ਨਾਲ ਕਿਵੇਂ ਪੂਰਨ ਸਹਿਯੋਗ ਰਿਹਾ?
ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰਦਾ, ਜਿਹੜੇ ਪੰਥ ਦੇ ਕਾਫੀ ਮੁੱਦੇ ਚੱਕਦੇ ਨੇ।
ਜੀ।
ਚਲੋ ਇੱਕ ਵਾਰੀ ਮੋਰਚੇ 'ਚ ਆਏ ਵੀ ਸੀ, ਮੇਰੇ ਨਾਲ ਫੋਨ ਤੇ ਵੀ ਗੱਲ ਹੋਈ ਹੈ।
ਜੀ।
ਉਦੋਂ ਮੁੜ ਕੇ ਨਾ ਮੋਰਚੇ 'ਚ ਆਏ ਨੇ ਤੇ ਨਾ ਹੀ ਮੁੜ ਕੇ ਫੋਨ ਕੀਤਾ ਹੈ।
ਹੂੰ ਜੀ।
ਤਾਂ ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਭਾਈ ਵੀ ਗੁਰੂ ਗ੍ਰੰਥ ਸਾਹਿਬ ਦੀ ਲਗਾਤਾਰ ਬੇਅਦਬੀ ਜਾਰੀ ਹੈ।
ਜੀ।
ਜੇ ਗੁਰੂ ਗ੍ਰੰਥ ਸਾਹਿਬ ਦੀ ਆਪਾਂ ਰੱਖਿਆ ਨਹੀਂ ਕਰ ਸਕਦੇ, ਫਿਰ ਆ ਜਿਹੜੀਆਂ ਤੁਸੀਂ ਗੱਲਾਂ ਲੈ ਕੇ ਵੱਡੇ ਵੱਡੇ ਮੁੱਦੇ ਬਣਾਉਂਦੇ ਹੋ, ਉਹ ਤਾਂ ਇੱਕ ਕਿਣਕੇ ਦੇ ਬਰਾਬਰ ਵੀ ਨਹੀਂ ਗੁਰੂ ਦੇ ਬੇਅਦਬੀ ਦੇ ਅੱਗੇ।
ਹੂੰ ਹੂੰ ਹੂੰ
ਸਭ ਤੋਂ ਵੱਡਾ ਮੁੱਦਾ ਅੱਜ ਸਿੱਖਾਂ ਦਾ ਆਪਦੇ ਗੁਰੂ ਦੀ ਬੇਅਦਬੀ ਰੋਕਣਾ ਹੈ।
ਜੀ ਜੀ।
ਉਹਦੇ ਪਿੱਛੇ ਸਾਡੇ ਚਾਹੇ ਲੱਖਾਂ ਸਿਰ ਪਹਿਲਾਂ ਲੱਗੇ ਨੇ, ਚਾਹੇ ਲੱਖਾਂ ਸਿਰ ਹੁਣ ਵੀ ਲੱਗ ਜਾਣ, ਪਰ ਆਪਦੇ ਗੁਰੂ ਦਾ ਸਾਨੂੰ ਸਤਿਕਾਰ ਪਹਿਲਾਂ ਹੈ।
ਹੂੰ ਹੂੰ
ਘੱਟ ਤੋਂ ਘੱਟ ਆਪਾਂ ਇੱਕ ਇਹੋ ਜਿਹਾ ਸਖਤ ਕਾਨੂੰਨ ਸਰਕਾਰ ਤੋਂ ਬਣਾ ਲਈਏ ਫਾਂਸੀ ਦਾ, ਜਿਹੜਾ ਜਿਹਦੇ ਵਿੱਚ ਕੋਈ ਜ਼ਮਾਨਤ ਹੋਵੇ ਹੀ ਨਾ, ਫਾਸਟ ਟਰੈਕ ਉਹਦੀ ਜਾਂਚ ਹੋਵੇ, ਜਲਦੀ ਤੋਂ ਜਲਦੀ ਜਾਂਚ ਹੋ ਕੇ ਉਹਨੂੰ ਬੰਦੇ ਨੂੰ ਫਾਂਸੀ ਤੇ ਟੰਗਿਆ ਜਾਵੇ।
ਹੂੰ ਹੂੰ ਜੀ।
ਠੀਕ ਹੈ ਨਾ ਜੀ?
ਜੀ।
ਜਦੋਂ ਬਾਈ ਜੀ ਇੱਕ ਕਾਨੂੰਨ ਸਖਤ ਬਣ ਜੂਗਾ, ਇੱਕ ਫਾਂਸੀ ਜਾਂ ਉਮਰ ਭਰ ਵਾਸਤੇ
ਜੀ
ਕਾਨੂੰਨ ਬਣ ਜੇ ਵੀ ਉਮਰ ਭਰ ਬੰਦਾ ਜੇਲ੍ਹ ਦੇ ਵਿੱਚ ਰਹੂਗਾ, ਕੋਈ ਜ਼ਮਾਨਤ ਨਹੀਂ, ਬਾਈ ਜੀ ਕੋਈ ਝਾਕੂਗਾ ਵੀ ਨਹੀਂ ਬੇਅਦਬੀ ਕਨੀ।
ਜੀ ਹੂੰ ਸੌ ਵਾਰ ਸੋਚੂਗਾ, ਹਜ਼ਾਰ ਵਾਰ ਸੋਚੂਗਾ ਕੋਈ।
ਸੌ ਵਾਰੀ ਹਜ਼ਾਰਾਂ ਵਾਰੀ ਸੋਚੂਗਾ ਵੀ ਮੇਰਾ ਵੀ ਜਿਹੜੇ ਜਿਹੜੀ ਜੇਲ੍ਹ 'ਚ ਮੈਂ ਜਾਊਂਗਾ ਉੱਥੇ ਵੀ ਮੈਨੂੰ ਮਾਰ ਸਕਦੇ ਨੇ, ਕਿਉਂਕਿ ਉੱਥੇ ਵੀ ਸਿੰਘ ਬੈਠੇ ਨੇ।
ਹੂੰ ਹੂੰ
ਹੁਣ ਕੀ ਹੈ, ਹੁਣ ਸਭ ਦੇ ਦਿਮਾਗ 'ਚ ਇਹ ਆ ਵੀ ਦੋ ਸੌ ਪਚਾਨਵੇਂ ਨਾਰਮਲ ਧਾਰਾ ਹੈ, ਨਾਲ ਦੀ ਨਾਲ ਜ਼ਮਾਨਤ ਹੈ, ਪੰਦਰਾਂ ਗਨਮੈਨ ਮਿਲਣਗੇ, ਜਿਪਸੀ ਮਿਲੂਗੀ, ਪੈਸੇ ਮਿਲਣਗੇ, ਤਾਂ ਆਪਾਂ ਨੂੰ ਕੀ ਡਰਨ ਦੀ ਲੋੜ ਹੈ?
ਹੂੰ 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 ਹੂੰ
ਆਹ ਚੀਜ਼ ਹੈ ਵੀਰੇ ਬਸ। ਤਾਂ ਸਾਰੇ ਜਿੰਨੇ ਵੀ ਪੰਥ ਦਰਦੀ ਨੇ, ਉਹ ਭਾਈ ਡਰਾਮੇਬਾਜ਼ੀਆਂ ਕਰੋ ਬੰਦ।
ਜੀ।
ਠੀਕ ਹੈ, ਮੈਂ ਇਹ ਡਰਾਮੇਬਾਜ਼ੀਆਂ ਕਹਿਣਾ ਇਹਨਾਂ ਨੂੰ, ਕਦੇ ਕਿਸੇ ਦੀ ਲੱਤ ਫੜ ਲਈ, ਕਦੇ ਕਿਸੇ ਦੀ ਬਾਂਹ ਫੜ ਲਈ।
ਹੂੰ ਜੀ।
ਠੀਕ ਹੈ, ਗੁਰੂ ਪ੍ਰਤੀ ਕਿਉਂ ਨਹੀਂ ਸੀਰੀਅਸ ਹੈਗੇ?
ਹੂੰ
ਜਿਹੜੇ ਗੁਰੂ ਨੇ ਸਾਨੂੰ ਬਾਣਾ ਦਿੱਤਾ, ਨੀਲਾ ਬਾਣਾ, ਜਿਹੜੇ ਗੁਰੂ ਨੇ ਸਾਨੂੰ ਦਸਤਾਰ ਦਿੱਤੀ ਹੈ, ਉਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿ ਕੇ ਗਏ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ। ਜੀ ਗੁਰੂ ਮਾਨਿਓ ਗ੍ਰੰਥ। ਜੀ।
ਫਿਰ ਅੱਜ ਆਪਾਂ ਕਿੱਥੇ ਆ ਬਾਈ ਜੀ? ਗੁਰੂ ਗ੍ਰੰਥ ਦੀ ਅੱਖਾਂ ਦੇ ਸਾਹਮਣੇ ਬੇਅਦਬੀ ਹੋ ਰਹੀ ਹੈ, ਉਹਦੇ ਨਾਂ ਤੇ ਕੋਈ ਬਿਆਨ ਵੀ ਨਹੀਂ ਦਿੰਦਾ।
ਜੀ ਜੀ।
ਇਹ ਦੇਖੋ ਬਦਕਿਸਮਤੀ, ਇੱਕ ਵੀ ਬਿਆਨ ਦਿਖਾ ਦਿਓ ਅੰਮ੍ਰਿਤਪਾਲ ਮਹਿਰੋਂ ਵਰਗੇ ਦਾ ਜਾਂ ਕਿਸੇ ਦਾ ਵੀ ਹੋਰ ਦਾ ਵੀ, ਵੀ ਲਗਾਤਾਰ ਬੇਅਦਬੀਆਂ ਜਾਰੀ ਨੇ, ਉਹਦੇ ਵਾਸਤੇ ਅਸੀਂ ਆਹ ਸੰਘਰਸ਼ ਕਰ ਰਹੇ ਹਾਂ।
ਜੀ। ਜੀ।
ਮੈਂ ਬਾਈ ਜੀ ਇਹ ਗੱਲ ਵੀ ਕਹੀ ਸੀ ਵੀ ਜੇ ਕੋਈ ਕਹਿੰਦਾ ਸਿੱਖ ਦਰਦੀ, ਪੰਥ ਦਰਦੀ, ਵੀ ਭਾਈ ਟਾਵਰਾਂ ਤੇ ਬੈਠ ਕੇ ਮੋਰਚੇ ਨਹੀਂ ਲੱਗਦੇ, ਮੈਂ ਕਿਹਾ ਸੀ ਜੰਗ ਦਾ ਐਲਾਨ ਕਰੋ, ਮੈਂ ਥੱਲੇ ਆ ਕੇ ਸਭ ਤੋਂ ਅੱਗੇ ਹੋ ਕੇ ਲੜੂੰਗਾ।
ਹੂੰ ਹੂੰ ਜੀ।
ਤਾਂ ਵੀ ਨਹੀਂ ਕਿਸੇ ਨੇ ਹੁਣ ਤੱਕ ਕੋਈ ਐਲਾਨ ਕਰਿਆ।
ਅੱਛਾ, ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਸੀ ਹਨਾ, ਪਹਿਲਾਂ ਉਹਨਾਂ ਨੇ ਮੋਰਚੇ ਲਾਏ, ਸੰਘਰਸ਼ ਲਾਏ, ਤੁਸੀਂ ਉਹਨਾਂ ਨੂੰ ਸਮਰਪਿਤ ਸੀਗੇ, ਜਾਂਦੇ ਰਹੇ ਉਹਨਾਂ ਵਿੱਚ?
ਹਾਂਜੀ ਹਾਂਜੀ। ਦੇਖੋ ਬਾਈ ਜੀ, ਮੈਂ ਸਮਰਪਿਤ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ, ਮੈਂ ਕਿਸੇ ਦੁਨਿਆਵੀ ਬੰਦੇ ਨੂੰ ਸਮਰਪਿਤ ਨਹੀਂ ਹੈਗਾ। ਇਸ ਨੂੰ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਉਹ ਮੇਰੇ ਵਾਸਤੇ ਇੱਕ ਆਮ ਇਨਸਾਨ ਨੇ, ਇੱਥੇ ਕੋਈ ਗੁਰੂ ਤੋਂ ਵੱਡਾ ਨਹੀਂ ਹੈਗਾ।
ਠੀਕ ਹੈ ਜੀ। ਜੀ। ਜੀ।
ਠੀਕ ਹੈ, ਇੱਕ ਪੰਥ ਦੀ ਗੱਲ ਕਰੂਗਾ ਉਹਦੇ ਨਾਲ ਖੜਨਾ ਸਾਡਾ ਫਰਜ਼ ਹੈ।
ਜੀ। ਜੀ।
ਭਾਈ ਅੰਮ੍ਰਿਤਪਾਲ ਨੇ ਪੰਥ ਦੀ ਗੱਲ ਕੀਤੀ, ਨਸ਼ੇ ਛਡਾਉਣ ਦੀ ਨੌਜਵਾਨਾਂ ਨੂੰ ਗੱਲ ਕੀਤੀ, ਤਾਂ ਅਸੀਂ ਉਹਦੇ ਗੱਡ ਕੇ ਸਪੋਰਟ ਕੀਤੀ।
ਹਾਂਜੀ। ਜੀ।
ਜਦੋਂ ਉਹਨੇ ਭੁੱਖ ਹੜਤਾਲ ਦਾ ਜੇਲ੍ਹ ਦੇ ਵਿੱਚ ਐਲਾਨ ਕੀਤਾ ਤਾਂ ਉਹਦੇ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਮੋਰਚਾ ਸਟਾਰਟ ਕਰਿਆ ਸੀ ਭੁੱਖ ਹੜਤਾਲ ਦਾ।
ਜੀ।
ਉੱਥੇ ਆਪਾਂ ਇੱਕ ਮਹੀਨਾ ਜਾ ਕੇ ਰਿਹਾ, ਉੱਥੇ ਆਪਦੀ ਜਾਨ ਦੀ ਬਾਜੀ ਤੱਕ ਲਾਈ ਹੈ, ਸਭ ਕੁਝ ਕਰਿਆ, ਡਰੇ ਨਹੀਂ, ਸਭ ਨੂੰ ਪਤਾ, ਅਡੋਲ ਹੋ ਕੇ ਚੱਲੇ ਆ।
ਹੂੰ ਜੀ। ਜੀ। ਹੂੰ ਜੀ।
ਰੋਜ਼ ਸਪੀਚ ਵੀ ਦਿੰਦੇ ਹੁੰਦੇ ਸੀ, ਡਟ ਕੇ ਪਹਿਰਾ ਵੀ ਦਿੱਤਾ।
ਜੀ। ਠੀਕ ਹੈ।
ਉਦੋਂ ਬਾਅਦ ਦੇ ਵਿੱਚ ਚਲੋ ਜਦੋਂ ਪੰਥ ਦੀ ਇੱਕ ਅਸੀਂ ਵੀ ਕਿਹਾ ਸੀ ਵੀ ਚੋਣਾਂ ਦੇ ਵਿੱਚ ਖੜਾ ਕਰੋ, ਜਿਵੇਂ ਸਿਮਰਜੀਤ ਮਾਨ ਵਰਗੇ ਪਹਿਲਾਂ ਜਿੱਤ ਕੇ ਜੇਲ੍ਹੋਂ ਆਏ ਨੇ ਬਾਹਰ, ਵੀ ਅੰਮ੍ਰਿਤਪਾਲ ਭਾਈ ਸਾਹਿਬ ਨੂੰ ਵੀ ਆਪਾਂ ਜੇਲ੍ਹ ਚੋਂ ਬਾਹਰ ਐਮਪੀ ਬਣਾ ਕੇ ਕੱਢੋ।
ਹੂੰ ਜੀ।
ਚਲੋ ਪਹਿਲਾਂ ਪਰਿਵਾਰ ਮੰਨਦਾ ਨਹੀਂ ਸੀ, ਫਿਰ ਮੰਨ ਗਿਆ।
ਹੂੰ
ਫਿਰ ਮੈਂ ਜ਼ਬਾਨ ਕਰੀ ਸੀ ਵੀ ਮੈਂ ਆਪਣੀ ਗੱਡੀ ਆਪਦਾ ਤੇਲ ਤਾਂ ਭਾਈ ਮੈਂ ਸੇਵਾ ਨਿਭਾਊਂਗਾ, ਜਿੰਨਾ ਚਿਰ ਮੇਰੀ ਸੇਵਾ ਲਾਉਂਗੇ ਮੈਂ ਕੰਪੇਨ ਕਰੂੰਗਾ ਭਾਈ ਅੰਮ੍ਰਿਤਪਾਲ ਦੀ।
ਹੂੰ ਜੀ। ਜੀ।
ਤਾਂ ਬਾਈ ਜੀ ਇੱਕ ਮਹੀਨਾ ਪੂਰਾ ਪਿੰਡਾਂ ਦੇ ਵਿੱਚ ਫਿਰ ਕੇ ਝੋਲੀਆਂ ਅੱਡ ਅੱਡ ਕੇ ਲੋਕਾਂ ਤੋਂ ਵੋਟਾਂ ਮੰਗੀਆਂ, ਪੰਥ ਦੀ ਏਕਤਾ ਦੀ ਗੱਲ ਕਰੀ, ਠੀਕ ਹੈ ਜੀ।
ਜੀ। ਜੀ।
ਤਾਂ ਆਪਾਂ ਤਾਂ ਪਿੱਠ ਨਹੀਂ ਦਿਖਾਈ, ਉਹ ਸਾਰੇ ਪਰਿਵਾਰ ਨੂੰ ਵੀ ਪਤਾ, ਉਹ ਆਪਦੇ ਮੂੰਹੋਂ ਵੀ ਕਹਿੰਦੇ ਨੇ ਵੀ ਭਾਈ ਗੁਰਜੀਤ ਸਿੰਘ ਤੂੰ ਤਾਂ ਪਿੱਠ ਦਿਖਾਈ ਨਹੀਂ।
ਹੂੰ
ਉਹ ਜਦੋਂ ਮੋਰਚਾ ਆਪਣਾ ਲੱਗਿਆ, ਮੈਂ ਉਹਨਾਂ ਨੂੰ ਫੋਨ ਕੀਤਾ, ਚਲੋ ਡੇਢ ਮਹੀਨੇ ਤੋਂ ਉਹਨਾਂ ਨੇ ਫੋਨ ਹੀ ਨਹੀਂ ਚੱਕਿਆ।
ਹੂੰ ਜੀ।
ਡੇਢ ਮਹੀਨੇ ਤੋਂ ਬਾਅਦ ਚਲੋ ਫੋਨ ਚੱਕਿਆ ਤਾਂ ਆਏ ਬਾਪੂ ਤਰਸੇਮ ਸਿੰਘ ਜੀ।
ਹੂੰ ਜੀ।
ਮੈਂ ਕਿਹਾ ਮਹਾ ਬਾਪੂ ਸਭ ਤੋਂ ਵੱਡਾ ਮੁੱਦਾ ਅੱਜ ਆਪਣੇ ਪੰਥ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣਾ ਹੈ।
ਹੂੰ ਪੰਥ ਤੇ ਗੁਰੂ ਗ੍ਰੰਥ।
ਬਿਲਕੁਲ, ਉਦੋਂ ਬਾਕੀ ਸਭ ਕੁਝ ਥੱਲੇ ਹੈ।
ਹੂੰ ਹੂੰ
ਠੀਕ ਹੈ ਜੀ। ਬੰਦੀ ਸਿੰਘ ਕਾਹਤੋਂ ਬਣੇ ਨੇ? ਆਪਦੇ ਗੁਰੂ ਦੀ ਇੱਕ ਬੇਅਦਬੀ ਨਾ ਸਹਾਰਦੇ ਹੋਏ ਉਹਨਾਂ ਨੇ ਹਥਿਆਰ ਚੱਕੇ ਸੀ।
ਜੀ।
ਇਤਿਹਾਸ ਫਰੋਲੋ।
ਜੀ।
ਸੰਤ ਜਰਨੈਲ ਸਿੰਘ ਜੀ ਨੇ ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਬੇਅਦਬੀ ਨਿਰੰਕਾਰੀਆਂ ਨੇ, ਨਰਕਧਾਰੀਆਂ ਨੇ ਕਰੀ ਸੀ ਉਦੋਂ ਬਾਅਦ ਦੇ ਵਿੱਚ ਸੰਤ ਜਰਨੈਲ ਸਿੰਘ ਨੇ ਪ੍ਰਚਾਰ ਕਰਦੇ ਕਰਦੇ ਜਦੋਂ ਆਪਣੇ ਤੇਰਾਂ ਸਿੰਘ ਸ਼ਹੀਦ ਹੋ ਗਏ ਸੀ, ਠੀਕ ਹੈ ਨਾ ਜੀ, ਉਦੋਂ ਬਾਅਦ ਦੇ ਵਿੱਚ ਬਾਈ ਜੀ ਫਿਰ ਹਥਿਆਰ ਚੱਕੇ ਨੇ ਉਹ ਜਾ ਕੇ ਨਿਬੜਿਆ ਫਿਰ ਇੰਦਰਾ ਗਾਂਧੀ ਦੀ ਮੌਤ ਤੇ ਜਾ ਕੇ।
ਜੀ। ਜੀ, ਹੂੰ, ਜੀ। ਹਾਂਜੀ।
ਠੀਕ ਹੈ ਵੀ ਗੁਰੂ ਵਾਸਤੇ ਆਪਣੇ ਮਰ ਜੀਵੜੇ ਮਰਦੇ ਆਏ ਨੇ, ਸ਼ਹੀਦੀਆਂ ਪਾਉਂਦੇ ਆਏ ਨੇ।
ਜੀ।
ਅੱਜ ਕੀ ਹੋ ਗਿਆ?
ਜੀ।
ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਬੇਅਦਬੀਆਂ ਲਗਾਤਾਰ ਜਾਰੀ ਨੇ, ਦਸ ਸਾਲ ਹੋ ਗਏ ਬਾਈ ਜੀ।
ਜੀ।
ਸਾਡੀ ਕੌਮ ਕਿਉਂ ਸੁੱਤੀ ਪਈ ਹੈ?
ਹੂੰ
ਮੈਨੂੰ ਪਹਿਲਾਂ ਮੈਨੂੰ ਰਸਤਾ ਹੀ ਨਹੀਂ ਕੋਈ ਲੱਭਦਾ ਸੀ, ਮੈਂ ਤਾਂ ਬਥੇਰਾ ਕੰਧਾਂ ਨੂੰ ਟੱਕਰਾਂ ਮਾਰਦਾ ਸੀ।
ਹੂੰ
ਕਈ ਵਾਰ ਤਾਂ ਮੈਂ ਇਕਾਂਤ ਦੇ ਵਿੱਚ ਵੀ ਮਹੀਨਾ ਮਹੀਨਾ ਮਤਲਬ ਬਹੁਤ ਅੰਦਰੋਂ ਟੁੱਟ ਜਾਂਦਾ ਸੀ ਵੀ ਆਪਦੇ ਗੁਰੂ ਦੀ ਵੀ ਅਸੀਂ ਰੱਖਿਆ ਕਰ ਸਕਦੇ।
ਹੂੰ ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮੈਂ ਅੰਦਰੋਂ ਟੁੱਟ ਜਾਂਦਾ ਸੀਗਾ, ਜਿਵੇਂ ਕਿ ਤੁਹਾਡੀਆਂ ਭਾਵਨਾਵਾਂ ਤੋਂ, ਗੱਲਾਂ ਬਾਤਾਂ ਤੋਂ ਪਤਾ ਲੱਗ ਰਿਹਾ ਵੀ ਜਿੰਨਾ ਪੂਰਨ ਸਹਿਯੋਗ ਮਿਲਣਾ ਚਾਹੀਦਾ ਸੀ ਓਨਾ ਨਹੀਂ ਮਿਲਿਆ, ਹਨਾ?
ਨਹੀਂ ਮਿਲਿਆ ਜੀ, ਨਹੀਂ ਮਿਲਿਆ।
ਤੇ ਅੱਜ ਕਿੱਦਾਂ ਮੈਂ ਅੱਜ ਕੀ ਮਹਿਸੂਸ ਕਰ ਰਹੇ ਹੋ, ਕਿੱਦਾਂ ਮਹਿਸੂਸ ਕਰ ਰਹੇ ਹੋ?
ਉਦੋਂ ਬਾਅਦ ਦੇ ਵਿੱਚ ਬਾਈ ਜੀ ਜਿਹੜੀ ਨਹੀਂ ਨਹੀਂ ਹੁਣ ਤਾਂ ਗੁਰੂ ਤੇ ਭਰੋਸਾ ਜੀ, ਮੈਂ ਦੁਨਿਆਵੀ ਬੰਦੇ ਤੇ ਕਿਸੇ ਤੇ ਭਰੋਸਾ ਨਹੀਂ ਕਰਦਾ ਹੈਗਾ। ਨਾ ਮੈਂ ਪਹਿਲਾਂ ਕਰਕੇ ਚੱਲਿਆ, ਆਪਦਾ ਜਿਹੜਾ ਮੇਰਾ ਜੀਵਨ ਰਿਹਾ, ਮੈਂ ਵੱਡੇ ਵੱਡੇ ਕੰਮ ਕਰੇ ਨੇ, ਕਰੋੜਾਂ ਰੁਪਏ ਦੇ ਬਿਜ਼ਨਸ ਵੀ ਕਰੇ ਨੇ, ਕਿਸੇ ਚੀਜ਼ ਦਾ ਗੁਰੂ ਨੇ ਘਾਟਾ ਨਹੀਂ ਛੱਡਿਆ, ਜਿੱਥੇ ਹੱਥ ਪਾ ਲਿਆ ਉਹ ਕੰਮ ਫਤਿਹ ਹੋਇਆ।
ਜੀ, ਜੀ, ਹੂੰ
ਠੀਕ ਹੈ ਜੀ, ਇਹ ਮੋਰਚਾ ਵੀ ਫਤਿਹ ਹੋਊਗਾ।
ਅੱਛਾ, ਹੁਣ ਕੋਈ ਨਵੀਂ ਰੂਪਰੇਖਾ 'ਚ ਕੋਈ ਸੰਘਰਸ਼ ਜਾਂ ਕੋਈ ਸਟੇਜ ਵਗੈਰਾ ਹੁਣ ਕੋਈ ਲੱਗ ਰਹੀ ਹੈ ਜਾਂ ਕੋਈ ਕਰ ਕਸ਼ਟ ਕਰ ਰਹੇ ਹੋ ਕੋਈ
ਹਾਂ ਜੀ ਹਾਂ, ਇਕੱਠ ਹੈ ਬਾਈ ਜੀ। ਦੇਖੋ ਜੀ, ਹਫ਼ਤੇ ਬਾਅਦ ਇਕੱਠ ਹੁੰਦਾ ਜੀ ਕੌਮ ਦਾ, ਉੱਥੇ ਸਭ ਨੂੰ, ਹਾਂ ਹਫ਼ਤੇ ਬਾਅਦ ਉੱਥੇ ਸਾਰੀ ਕੌਮ ਨੂੰ ਸੱਦਾ ਦਿੰਨੇ ਆ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ ਭਾਈ,
ਹਫ਼ਤੇ ਬਾਅਦ? ਜੀ ਜੀ,
ਗੁਰੂ ਪਿੱਛੇ ਦਾ ਹੋ ਜਾਓ। ਨਾ ਤਾਂ ਇੱਥੇ ਕੋਈ ਰਾਜਨੀਤਿਕ ਗੱਲ ਹੈ,
ਠੀਕ ਹੈ। ਹਾਂਜੀ,
ਨਾ ਇੱਥੇ ਕੋਈ ਪਾਰਟੀਬਾਜ਼ੀ ਦੀ ਗੱਲ ਹੈ ਬਣਾਉਣ ਦੀ, ਨਾ ਇੱਥੇ ਕੋਈ ਜਥੇਬੰਦੀ ਦੀ ਗੱਲ ਹੈ, ਕੁਛ ਵੀ ਨਹੀਂ।
ਜੀ, ਹਾਂਜੀ,
ਨਰੋਲ ਇੱਕ ਨਾਰਮਲ ਸਿੱਖਾਂ ਮੈਂ,
ਜੀ,
ਕੋਈ ਬਾਂਹ ਚੱਕ ਕੇ ਕਹਿ ਨਹੀਂ ਸਕਦਾ ਵੀ ਗੁਰਜੀਤ ਸਿੰਘ ਸਾਡੀ ਜਥੇਬੰਦੀ ਦਾ, ਸਾਡੀ ਪਾਰਟੀ ਦਾ ਜਾਂ ਕੁਛ ਵੀ।
ਹੂੰ
ਇੱਕ ਨਿਮਾਣਾ ਸਿੱਖ, ਨਾਰਮਲ ਸਿੱਖ ਬੈਠਿਆਂ ਟਾਵਰ ਤੇ ਆਵਾਜ਼ ਦੇ ਰਿਹਾ ਵੀ ਹੱਥ ਜੋੜ ਕੇ ਬੇਨਤੀ ਹੈ ਪੰਥ ਨੂੰ, ਝੋਲੀ ਅੱਡ ਕੇ ਬੇਨਤੀ ਹੈ ਪੰਥ ਨੂੰ, ਆਪਦੇ ਗੁਰੂ ਦੀ ਪੱਤ ਬਚਾ ਲਓ ਏ, ਆਪਦੇ ਗੁਰੂ ਦੀ ਪੱਤ ਬਚਾ ਲਓ।
ਜੀ, ਹੂੰ ਜੀ, ਠੀਕ ਹੈ।
ਜੇ ਆਪਦੇ ਗੁਰੂ ਦੀ ਆਪਾਂ ਇੱਜ਼ਤ ਨਾ ਬਚਾ ਸਕੇ, ਅੱਜ ਵਰਲਡ ਦੇ ਵਿੱਚ ਆਪਣੀ ਬੇਇੱਜ਼ਤੀ ਹੈ ਬਾਈ ਜੀ।
ਹਾਂਜੀ।
ਵਰਲਡ ਦੇ ਵਿੱਚ ਅਮਰੀਕਾ, ਕੈਨੇਡਾ, ਸਾਰੇ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਇਹ ਗੱਲ ਉੱਠਦੀ ਹੈ ਵੀ ਆਪਦੇ ਗੁਰੂ ਦੀ ਇੱਜ਼ਤ ਬਚਾਉਣ ਵਾਸਤੇ ਵੀ ਨਹੀਂ ਇਹ ਸਿੱਖ ਅੱਗੇ ਆਉਂਦੇ ਹੁਣ।
ਹੂੰ ਤੇ
ਉਹ ਪਿਛਲੇ ਮਰਜੀ ਬੜਿਆਂ ਨੂੰ ਦੇਖੋ, ਬਾਬਾ ਦੀਪ ਸਿੰਘ ਨੇ ਆਪਦਾ ਸੀਸ ਕਾਹਤੋਂ ਕਟਵਾਇਆ, ਜੰਗ ਕਾਹਤੋਂ ਲੜੀ?
ਹੂੰ ਜੀ।
ਬੇਅਦਬੀ ਰੋਕਣ ਵਾਸਤੇ। ਮੇਰੀ ਤਾਂ ਬਸ ਇਹੀ ਪੰਥ ਨੂੰ ਬੇਨਤੀ ਹੈ ਭਰਾ ਜੀ ਵੀ ਹੁਣ ਅਠਾਰਾਂ ਤਰੀਕ ਨੂੰ ਇਕੱਠ ਹੈ
ਠੀਕ ਹੈ। ਜੀ।
ਅਠਾਰਾਂ ਮਾਰਚ ਨੂੰ, ਤਾਂ ਸਾਰਾ ਪੰਥ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋਵੇ।
ਜੀ ਜੀ।
ਮੈਂ ਤਾਂ ਇਹ ਹੱਥ ਜੋੜ ਕੇ ਝੋਲੀ ਅੱਡ ਕੇ ਬੇਨਤੀ ਕਰਦਾ, ਇਹ ਗੁਰਜੀਤ ਸਿੰਘ ਦਾ ਮੋਰਚਾ ਨਹੀਂ ਹੈਗਾ, ਇਹ ਗੁਰੂ ਦਾ ਮੋਰਚਾ। ਮੈਂ ਤਾਂ ਉਹਨਾਂ ਦਾ ਕੁੱਕਰ ਮੇਰੀ ਕੋਈ ਔਕਾਤ ਉਰੇ ਬੈਠਣ ਦੀ ਨਹੀਂ, ਕੋਈ ਚੜਨ ਦੀ ਨਹੀਂ।
ਜੀ।
ਸਮਰਪਿਤ ਗੁਰੂ ਨੂੰ ਆ, ਬੰਦੇ ਨੂੰ ਕਿਸੇ ਨੂੰ ਸਮਰਪਿਤ ਹੈ ਨਹੀਂ।
ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਆ ਜਿਹੜਾ ਤੁਹਾਡੀ ਡਾਕਟਰੀ ਸਹਾਇਤਾ ਜਾਂ ਸਿਹਤ ਸੇਵਾਵਾਂ ਲਈ ਸਮਰਪਿਤ ਨੇ?
ਕੋਈ ਬਾਈ ਜੀ ਕੋਈ ਡਾਕਟਰੀ ਸਹਾਇਤਾ ਨਹੀਂ ਦੋ ਮਹੀਨਿਆਂ ਤੋਂ ਮੈਂ ਭੁੱਖ ਹੜਤਾਲ ਤੇ ਆ ਹੁਣ।
ਜੀ। ਹੂੰ। ਕਿਸੇ ਤਰ੍ਹਾਂ ਕੋਈ ਚੈੱਕਅਪ ਨਹੀਂ ਗਾ?
ਗਿਆਰਾਂ ਜਨਵਰੀ ਨੂੰ ਹੈ ਜੀ, ਕੋਈ ਚੈੱਕਅਪ ਨਹੀਂ, ਕੁਛ ਨਹੀਂ।
ਕੋਈ? ਠੀਕ ਹੈ।
ਠੀਕ ਹੈ ਜੀ। ਤੇ ਇੱਥੇ ਦਾ ਬਸ ਮੇਰਾ ਡਾਕਟਰ ਵੀ ਮੇਰਾ ਗੁਰੂ ਹੈ, ਮੇਰਾ ਸਾਰਾ ਕੁਝ ਹੀ ਗੁਰੂ ਹੈ, ਬਸ ਗੁਰੂ ਤੋਂ ਬਿਨਾਂ।
ਹੂੰ। ਸਾਰਾ ਕੁਝ ਹੀ ਗੁਰੂ ਹੈ।
ਹਾਂ, ਬਸ ਮੇਰਾ ਕੁਝ ਨਹੀਂ ਹੈ ਗੁਰੂ ਤੋਂ ਬਿਨਾਂ।
ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮੰਨਿਓ ਗ੍ਰੰਥ, ਬਸ ਆਪਾਂ ਉਹਨੂੰ ਸਮਰਪਿਤ ਆ। ਜਦੋਂ ਫਿਰ ਹੰਕਾਰ ਆਪਦੇ ਗੁਰੂ ਦਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ, ਬਸ ਉਹ ਜਦੋਂ ਇਹ ਹੰਕਾਰ ਹਿਰਦੇ ਦੇ ਵਿੱਚ ਹੁੰਦਾ ਫਿਰ ਕਿਹੜਾ ਹਰਾ ਲੂ ਆਪਾਂ ਨੂੰ?
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ, ਹਾਂਜੀ।
ਠੀਕ ਹੈ ਨਾ ਜੀ। ਮੈਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਇਹ ਗੱਲ ਕਹਿਣਾ ਵੀ ਜੇ ਤੁਸੀਂ ਗੁਰੂ ਨੂੰ ਸਮਰਪਿਤ ਹੋ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹੋ, ਭਾਈ ਆਓ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ, ਆਪਾਂ ਬੇਅਦਬੀਆਂ ਰਕਵਾਈਏ, ਇੱਕ ਐਸਾ ਸਖਤ ਕਾਨੂੰਨ ਬਣਵਾਈਏ ਹਲਕ 'ਚ ਡੰਡਾ ਦੇ ਕੇ ਸਰਕਾਰ ਦੇ, ਜਿਹੜਾ ਕੋਈ ਬੇਅਦਬੀ ਕਰਨ ਦਾ ਸੋਚੇ ਵੀ ਨਾ।
ਠੀਕ ਹੈ ਜੀ। ਹੂੰ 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 ਹੂੰ। ਅੱਛਾ ਖਾਲਸਾ ਜੀ, ਲਾਸਟ ਸਵਾਲ ਆਪਣਾ।
ਹਾਂਜੀ ਹਾਂਜੀ
ਜਿਵੇਂ ਕਿ ਤੁਸੀਂ ਟਾਵਰ ਤੇ ਬੈਠ ਕੇ ਸੰਘਰਸ਼ ਕਰਨ ਦੀ ਇਹ ਚੋਣ ਕਰੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਵੀ ਕੀ ਤੁਸੀਂ ਇਹ ਮਹਿਸੂਸ ਕਰ ਰਹੇ ਹੋ ਵੀ ਇਹ ਜਿਹੜਾ ਟਾਵਰ ਤੇ ਬੈਠ ਕੇ ਸੰਘਰਸ਼ ਕਰ ਰਹੇ ਹੋ ਉਹ ਸਹੀ ਹੈ ਜਾਂ ਹੋਰ ਕਰਨਾ ਸੀ, ਜਾਂ ਕਿ ਬਿਲਕੁਲ ਸਹੀ ਹੈ ਇਹ ਚੋਣ ਕਰੀ ਤੁਸੀਂ?
ਦੇਖੋ ਵੀਰ ਜੀ, ਦੇਖੋ ਵੀਰ ਜੀ, ਦੇਖੋ ਇਹ ਗੁਰੂ ਦੀ ਮੌਜ ਹੈ, ਮੇਰੀ ਔਕਾਤ ਨਹੀਂ ਹੈ, ਨਾ ਮੈਂ ਚੋਣ ਕਰਨ ਦੇ ਲਾਇਕ ਹਾਂ, ਨਾ ਮੇਰੇ ਬੈਠਣ ਦੀ। ਮੈਂ ਪਹਿਲਾਂ ਹੀ ਕਹਿਤਾ ਵੀ ਇੱਕ ਮਿੱਟੀ ਦੀ ਢੇਰੀ ਆ ਯਾਰ, ਉਦੋਂ ਵੱਧ ਮੈਂ ਕੁਝ ਨਹੀਂ ਹੈਗਾ।
ਹੂੰ
ਠੀਕ ਹੈ।
ਹੂੰ।
ਮੈਂ ਨਾ ਜਦੋਂ ਵੀ ਕਿਸੇ ਵੀ ਸੰਘਰਸ਼ ਦੇ ਵਿੱਚ ਜਾਂਦਾ ਹੁੰਦਾ ਸੀ ਤਾਂ ਥੱਲੇ ਬਹੁਤ ਕੁਝ ਆਪਣੇ ਤੇ ਹਾਵੀ ਹੋ ਜਾਂਦਾ।
ਹਾਂਜੀ।
ਸਭ ਤੋਂ ਪਹਿਲਾਂ ਬਰਗਾੜੀ ਮੋਰਚਾ ਲੱਗਿਆ, ਕਿੰਨਾ ਹਾਈ ਲੈਵਲ ਤੇ ਮੋਰਚਾ ਗਿਆ।
ਹਾਂਜੀ।
ਉਹ ਮੋਰਚਾ ਵਿਕਿਆ, ਡਰਿਆ, ਵਾਹਿਗੁਰੂ ਨੂੰ ਪਤਾ ਹੈ, ਮੋਰਚਾ ਫੇਲ ਹੋ ਗਿਆ।
ਜੀ। ਹਾਂਜੀ।
ਠੀਕ ਹੈ ਜੀ। ਉਦੋਂ ਬਾਅਦ ਦੇ ਵਿੱਚ ਬਾਈ ਜੀ ਬਾਪੂ ਸਭ ਤੋਂ ਪਹਿਲਾਂ ਆਪਣੇ ਭਾਈ ਸਾਹਿਬ ਜਿਹੜੇ ਟੈਂਕੀ ਤੋਂ ਛਾਲ ਮਾਰ ਗਏ ਸੀ, ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਨੇ ਅੰਬ ਸਾਹਿਬ ਭੁੱਖ ਹੜਤਾਲ ਬੰਦੀ ਸਿੰਘਾਂ ਵਾਸਤੇ ਚਾਲੂ ਕਰਤੀ।
ਹਾਂਜੀ। ਹੂੰ।
ਤਾਂ ਕਾਫੀ ਲੰਮਾ ਸਮਾਂ ਭੁੱਖ ਹੜਤਾਲ ਤੇ ਬੈਠੇ ਰਹੇ, ਲੇਕਿਨ ਆਪਣੇ ਪੰਜ ਪਿਆਰੇ ਨੇ ਉਹਨਾਂ ਦੀ ਭੁੱਖ ਹੜਤਾਲ ਤੜਵਾਤੀ। ਪੰਥ ਨੇ ਉਹਨਾਂ ਨੂੰ ਹੁਕਮ ਕਰਕੇ ਭੁੱਖ ਹੜਤਾਲ ਤੜਵਾ ਕੇ ਇਹ ਗੱਲ ਕਹੀ ਵੀ ਤੁਹਾਡੇ ਨਾਲ ਖੜਿਆ ਬੰਦੀ ਸਿੰਘ, ਆਪਾਂ ਬਹੁਤ ਛੇਤੀ ਛਡਾਵਾਂਗੇ।
ਹਾਂਜੀ।
ਨਿਕਲਿਆ ਉੱਥੋਂ ਵੀ ਕੁਛ ਨਹੀਂ, ਉਲਟਾ ਬਾਬਾ ਗੁਰਬਖਸ਼ ਸਿੰਘ ਨੂੰ ਬਦਨਾਮ ਕੀਤਾ ਵੀ ਇਹ ਵਿਕ ਗਿਆ, ਇਹਨੇ ਆਪਦੀ ਇਹਦੀ ਭੁੱਖ ਹੜਤਾਲ ਇਹਦੀ ਵਿਕੀ ਹੈ, ਇਹਨੇ ਵੇਚੀ ਆਪਦੀ ਭੁੱਖ ਹੜਤਾਲ।
ਜੀ। ਜੀ।
ਠੀਕ ਹੈ ਜੀ।
ਹਾਂਜੀ।
ਤਾਂ ਉਹਨੇ ਉਸ ਨਮੋਸ਼ੀ ਦੇ ਵਿੱਚ ਆ ਕੇ ਟੈਂਕੀ ਤੇ ਚੜ ਗਿਆ।
ਜੀ।
ਜਦੋਂ ਟੈਂਕੀ ਤੇ ਚੜਿਆ, ਪਿੱਛੇ ਪੁਲਿਸ ਚੜ ਗਈ ਤਾਂ ਉਹਨੂੰ ਛਾਲ ਮਾਰਨ ਤੇ ਮਜਬੂਰ ਕਰਤਾ ਪੁਲਿਸ ਨੇ।
ਮਜਬੂਰ ਕਰ। ਹੂੰ।
ਉਹਨੂੰ ਛਾਲ ਮਾਰਨੀ ਪਈ ਆਪਦੀ ਇੱਜ਼ਤ ਬਚਾਉਣ ਵਾਸਤੇ।
ਹੂੰ।
ਇਹ ਸਾਡੇ ਪੰਥ ਦਾ ਅੱਜ ਹਾਲਾਤ ਨੇ।
ਹੂੰ।
ਉਦੋਂ ਬਾਅਦ ਦੇ ਵਿੱਚ ਬਾਪੂ ਸੂਰਤ ਸਿੰਘ ਨੇ ਫਿਰ ਪਹਿਲ ਕਦਮੀ ਕਰੀ ਅਮਰੀਕਾ ਤੋਂ ਆ ਕੇ,
ਹੂੰ।
ਭੁੱਖ ਹੜਤਾਲ ਤੇ ਬੈਠੇ, ਸੱਤ ਸਾਲ ਭੁੱਖ ਹੜਤਾਲ ਤੇ ਬੈਠੇ ਰਹੇ, ਪਿੰਜਰ ਬਣ ਗਏ ਸਰੀਰ, ਪਿੰਜਰ।
ਹਾਂਜੀ। ਹਾਂਜੀ ਹਾਂਜੀ।
ਜਦੋਂ ਸਰਕਾਰ ਨੇ ਨਾ ਸੁਣੀ ਤਾਂ ਉਹਨਾਂ ਨੇ ਆਪਣਾ ਜਲ ਤਿਆਗਤਾ।
ਹਾਂਜੀ।
ਜਦੋਂ ਪਾਣੀ ਛੱਡਿਆ ਬਾਈ ਜੀ, ਉਹਨਾਂ ਨੂੰ ਚੱਕ ਕੇ ਪੁਲਿਸ ਨੇ ਧੱਕੇ ਨਾਲ ਐਡਮਿਟ ਕਰਾਤਾ।
ਹਾਂਜੀ।
ਸਾਰੇ ਪੰਥ ਨੂੰ ਪਤਾ ਠੀਕ ਹੈ ਜੀ।
ਜੀ। ਹੂੰ।
ਜਦੋਂ ਮੈਂ ਇਹ ਚੀਜ਼ਾਂ ਸਾਰੀਆਂ ਨਾ ਇੱਕ ਇਹਨਾਂ ਤੇ ਵਰਕ ਕੀਤਾ
ਹੂੰ।
ਵੀ ਧਰਤੀ ਤੇ ਕੁਝ ਵੀ ਸੰਭਵ ਨਹੀਂ ਹੈਗਾ, ਜੇ ਪੰਥ ਨੂੰ ਇਕੱਠਾ ਕਰਨਾ ਹੈ, ਜੇ ਪੰਥ ਨੂੰ ਦਰਦ ਦਿਖਾਉਣਾ ਹੈ ਤਾਂ ਉੱਚੀ ਜਗ੍ਹਾ ਤੇ ਕਿਤੇ ਚੜ੍ਹਨਾ ਪਊਗਾ।
ਹੂੰ। ਹੂੰ। ਠੀਕ ਹੈ।
ਇਹ ਸਭ ਤੋਂ ਉੱਚਾ ਟਾਵਰ ਹੈ ਬਾਈ ਜੀ, ਮਤਲਬ ਇਹ ਇੱਕ ਏਰੀਏ ਨੂੰ ਚਲਾ, ਵੱਡਾ ਟਾਵਰ ਹੈ, ਵੱਡੀਆਂ ਵੱਡੀਆਂ ਛਤਰੀਆਂ ਨੇ ਇਹਦੇ, ਆਉਂਗੇ ਪਤਾ ਲੱਗ ਜੂਗਾ।
ਹੂੰ। ਜੀ।
ਠੀਕ ਹੈ ਜੀ। ਤਾਂ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਜਗ੍ਹਾ ਦਿਖਾਈ, ਕਰਨਹਾਰ ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਪਿਤਾ ਜੀ ਅੰਗ ਸੰਗ ਸਹਾਈ ਨੇ, ਭਰੋਸਾ ਗੁਰੂ ਤੇ ਹੈ, ਉਹਨਾਂ ਨੇ ਪੰਥ ਨੂੰ ਇਕੱਠਾ ਕਰਨਾ ਹੈ, ਉਹਨਾਂ ਨੇ ਮੋਰਚਾ ਫਤਿਹ ਕਰਨਾ ਹੈ।
ਹੂੰ। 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 ਠੀਕ ਹੈ।
ਆਪਾਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਬੈਠੇ ਹਾਂ। ਦੋ ਮਹੀਨੇ ਹੋ ਗਏ ਬਾਈ ਜੀ ਭੁੱਖ ਹੜਤਾਲ ਚੱਲ ਰਹੀ ਹੈ।
ਜੀ।
ਜੋ ਮੈਂ ਛਕ ਰਿਹਾ ਉਹ ਜਲ ਪਾਣੀ ਛਕ ਰਿਹਾ ਜਾਂ ਮੈਂ ਚਾਹ ਛਕ ਰਿਹਾ।
ਠੀਕ ਹੈ ਜੀ।
ਥੱਲੇ ਕਰੀਬ ਦਸ ਪੁਲਿਸ ਮੁਲਾਜ਼ਮ ਬੈਠੇ ਨੇ, ਆਉਂਗੇ ਸਾਰਾ ਦਿਖ ਜੂਗਾ।
ਜੀ।
ਕੱਲੀ ਕੱਲੀ ਚੀਜ਼ ਚੈੱਕ ਹੋ ਕੇ ਆਉਂਦੀ ਹੈ, ਪੰਥ ਦੁਬਿਧਾ ਦੇ ਵਿੱਚ ਨਾ ਪਵੇ।
ਹੂੰ।
ਠੀਕ ਹੈ, ਅਸੀਂ ਚੜ੍ਹਦੀ ਕਲਾ ਦੇ ਸੂਰਮੇ ਆ ਗੁਰੂ ਦੇ, ਅਸੀਂ ਮਰਦੇ ਦਮ ਤੱਕ ਚੜ੍ਹਦੀ ਕਲਾ ਦੇ ਵਿੱਚ ਰਹਿਣਾ।
ਹੂੰ।
ਕੋਈ ਕਹਿੰਦੇ ਨੇ ਦੋ ਮਹੀਨੇ ਹੋ ਗਏ ਪ੍ਰਸ਼ਾਦਾ ਛੱਡੇ ਨੂੰ, ਬੰਦਾ ਫੇਰ ਵੀ ਚੜ੍ਹਦੀ ਕਲਾ 'ਚ ਹੈ।
ਹੂੰ।
ਅਸੀਂ ਮਰਦੇ ਦਮ ਤੱਕ ਜਦੋਂ ਸਰੀਰ ਜਮੀ ਮਿੱਟੀ ਹੋ ਗਿਆ ਉਦੋਂ ਵੀ ਇਹੀ ਆਵਾਜ਼ ਨਿਕਲੂਗੀ ਚੜ੍ਹਦੀ ਕਲਾ ਦੀ।
ਹਾਂਜੀ। ਹਾਂਜੀ। ਠੀਕ ਹੈ।
ਗੁਰੂ ਨੂੰ ਸਮਰਪਿਤ ਆ, ਉਹ ਹੁਣ ਜੋ ਕਰਨਾ ਗੁਰੂ ਨੇ ਉਹ ਗੁਰੂ ਜਾਣੇ।
ਹੂੰ।
ਮੈਂ ਤਾਂ ਪੰਥ ਅੱਗੇ ਝੋਲੀ ਅੜਦਾ ਵੀ ਘੱਟ ਤੋਂ ਘੱਟ ਜਿਹੜੇ ਗੁਰੂ ਗ੍ਰੰਥ ਸਾਹਿਬ ਦਸੇ ਪਾਤਸ਼ਾਹੀਆਂ ਦੀ ਜਗ ਦੀ ਜੋਤ ਗੁਰੂ ਗ੍ਰੰਥ ਸਾਹਿਬ ਨੇ, ਪ੍ਰਗਟ ਗੁਰਾਂ ਕੀ ਦੇਹ ਦੇ ਆ ਗੁਰੂਆਂ ਨੂੰ, ਜਗ ਦੀ ਜੋਤ ਨੇ।
ਜੀ। ਹੂੰ। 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 ਜੀ। ਹਾਂਜੀ।
ਜਦੋਂ ਆਪਾਂ ਸਾਰਾ ਕੁਝ ਮੰਨਦੇ ਆ ਫਿਰ ਸਾਡੇ ਗੁਰੂ ਦੇ ਦਰਦ ਨਹੀਂ ਹੁੰਦਾ ਜਦੋਂ ਬਲੇਡ ਮਾਰ ਕੇ ਡੇਢ ਡੇਢ ਸੌ ਅੰਗ ਪਾੜੇ ਜਾਂਦੇ?
ਜੀ। ਹੂੰ। ਜੀ।
ਠੀਕ ਹੈ ਨਾ?
ਹਾਂਜੀ।
ਤਾਂ ਉਹ ਚੀਜ਼ ਨੂੰ ਸਾਨੂੰ ਮੁੱਖ ਰੱਖ ਕੇ ਆਉਣਾ ਪਏਗਾ ਭਾਈ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋਣਾ ਪਏਗਾ।
ਹੂੰ।
ਜੇ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਪਿਤਾ ਮੰਨਦੇ ਹੋ, ਗੁਰੂ ਮੰਨਦੇ ਹੋ, ਜੇ ਨਹੀਂ ਮੰਨਦੇ, ਜੇ ਡਰਾਮੇਬਾਜ਼ੀ ਹੈ, ਫੇਰ ਭਾਈ ਆਪਦੇ ਘਰੇ ਆਰਾਮ ਕਰੋ, ਫੇਰ ਕੋਈ ਜ਼ਰੂਰਤ ਨਹੀਂ।
ਜੀ। ਹੂੰ। ਹੂੰ।
ਠੀਕ ਹੈ ਜੀ।
ਜੇ ਆਪਣੇ ਆਪ ਨੂੰ ਸਿੱਖ ਕਹਾਉਣੇ ਹੋ, ਗੁਰੂ ਦੇ ਬੱਚੇ ਕਹਾਉਣੇ ਹੋ, ਫਿਰ ਆਜੋ ਭਾਈ ਓਏ, ਗਲੀਆਂ ਨਾਲੀਆਂ ਦੇ ਵਿੱਚ ਸਾਡੇ ਗੁਰੂ ਦੇ ਅੰਗ ਪਾੜ ਪਾੜ ਕੇ ਖਿਲਾਰੇ ਜਾ ਰਹੇ ਨੇ।
ਹੂੰ ਹੂੰ
ਆਜੋ, ਹੱਥ ਜੋੜ ਕੇ ਬੇਨਤੀ ਹੈ, ਝੋਲੀ ਅੱਡ ਕੇ ਬੇਨਤੀ ਹੈ, ਇਹ ਮੋਰਚਾ ਗੁਰੂ ਦਾ, ਕਿਸੇ ਦੁਨਿਆਵੀ ਬੰਦੇ ਦਾ ਮੋਰਚਾ ਨਹੀਂ। ਗੁਰਜੀਤ ਸਿੰਘ ਹਜ਼ਾਰ ਵਾਰੀ ਲੱਖਾਂ ਵਾਰੀ ਜਨਮ ਲਵੇ, ਲੱਖਾਂ ਵਾਰੀ ਗੁਰੂ ਉੱਪਰ ਦੀ ਕੁਰਬਾਨ ਹੋ ਜੇ, ਕੋਈ ਪਰਵਾਹ ਨਹੀਂ।
ਹੂੰ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।